ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab Bharat Times ਤਾਂ ਮੈਂ ਹਾਂ ਮੁਕੇਸ਼ ਬਾਵਾ। ਪੰਜਾਬ ਦੇ ਵਿੱਚ ਨਸ਼ਾ ਤਸਕਰੀ ਜਿਹੜੀ ਹੈ ਉਹ ਵੱਡਾ ਮੁੱਦਾ ਜਿਹੜਾ ਉਹ ਬਣਿਆ ਹੋਇਆ ਹੈ। ਅਗਰ ਗੱਲ ਕੀਤੀ ਜਾਵੇ ਬਾਰਡਰ ਪਾਰ ਜਿਹੜੇ ਇਲਾਕੇ ਨੇ, ਜਿੰਨੇ ਵੀ ਪ- ਪੰਜਾਬ ਦੇ ਸਰਹੱਦੀ ਖੇਤਰ ਨੇ, ਉੱਥੇ ਨਸ਼ਾ ਤਸਕਰੀ ਦੀਆਂ ਘਟਨਾਵਾਂ ਜਿਹੜੀਆਂ ਨੇ ਆਮ ਵੇਖਣ ਨੂੰ ਮਿਲਦੀਆਂ ਨੇ। ਔਰ ਦੂਜੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਮਹਿਲਾਵਾਂ ਦਾ ਇਸ ਦੇ ਵਿੱਚ ਜਿਹੜਾ ਵਾਧਾ ਹੋਣਾ, ਮਹਿਲਾਵਾਂ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਨੇ ਇਸ ਤਰ੍ਹਾਂ ਦੀਆਂ ਨਸ਼ਾ ਤਸਕਰੀ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਜਿਹੜੀ ਹੈ ਉਹ ਦੇ ਸਾਹਮਣੇ ਆ ਰਹੀ ਹੈ। ਕੀ ਕਾਰਨ ਹੈ, ਕਿਉਂ ਮਹਿਲਾਵਾਂ ਜਿਹੜੀਆਂ ਨੇ ਵੱਧ ਚੜ੍ਹ ਕੇ ਹੁਣ ਜਿਹੜਾ ਨੇ ਇਹ ਨਸ਼ਾ ਤਸਕਰੀ ਦੇ ਕੰਮ ਦੇ ਵਿੱਚ ਜਿਹੜੀਆਂ ਅੱਗੇ ਆ ਰਹੀਆਂ ਨੇ? ਇਸ ਦੇ ਬਾਰੇ ਸਾਡੇ ਨਾਲ ਚਰਚਾ ਕਰਨ ਦੇ ਲਈ ਡਾਕਟਰ ਰਾਜਨੀਤੀ ਦੇ ਮਾਹਿਰ ਡਾਕਟਰ ਰਣਬੀਰ ਸਿੰਘ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਪਹਿਲੇ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਜੀ।
ਡਾਕਟਰ ਸਾਹਿਬ, ਕੀ ਕਾਰਨ ਸਮਝਦੇ ਹੋ ਕਿ ਪੰਜਾਬ ਜਿਹੜਾ ਹੈ ਨਸ਼ੇ ਦੇ ਵੱਲ ਦਿਨ ਪਰ ਦਿਨ ਅੱਗੇ ਦੀ ਤਰਫ ਵਧਦਾ ਚਲਾ ਜਾ ਰਿਹਾ ਹੈ? ਬਾਰਡਰ ਪਾਰ ਅਗਰ ਗੱਲ ਕੀਤੀ ਜਾਵੇ, ਜਿਹੜਾ ਸਾਡਾ ਨਾਲ ਜਿਹੜਾ ਦੇਸ਼ ਆ, ਪੜੋਸੀ ਮੁਲਕ ਜਿਹਨੂੰ ਅਸੀਂ ਕਹਿ ਦਈਏ, ਉਧਰੋਂ ਨਸ਼ੇ ਦੀਆਂ ਖੇਪਾਂ ਜਾਂ ਹਥਿਆਰਾਂ ਦੀਆਂ ਖੇਪਾਂ ਜਿਹੜੀਆਂ ਨੇ ਉਹ ਦਿਨ ਪਰ ਦਿਨ ਕਦੇ ਡਰੋਨ ਰਾਹੀਂ, ਕਦੇ ਕਿਸੇ ਹੋਰ ਮਾਧਿਅਮ ਦੇ ਰਾਹੀਂ ਜਿਹੜੀਆਂ ਨੂੰ ਵੇਖਣ ਨੂੰ ਮਿਲਦੀਆਂ ਨੇ। ਔਰ ਉਸੇ ਤਰ੍ਹਾਂ ਹੀ ਹੁਣ ਜਿਹੜੇ ਨਸ਼ੇ ਦੇ ਵਿੱਚ ਮਹਿਲਾਵਾਂ ਦਾ ਜਿਹੜਾ ਯੋਗਦਾਨ, ਉਹ ਕਿਤੇ ਨਾ ਕਿਤੇ ਅਹ, ਜਿਹੜਾ ਪੁਲਿਸ ਪ੍ਰਸ਼ਾਸਨ ਦੇ ਲਈ ਇੱਕ ਵੱਖਰੀ ਚੁਣੌਤੀ ਜਿਹੜੀ ਉਹ ਸਾਹਮਣੇ ਬਣ ਕੇ ਆ ਰਹੀ ਹੈ। ਕੀ ਕਾਰਨ ਸਮਝਦੇ ਹੋ ਮਹਿਲਾਵਾਂ ਦਾ ਇਸ ਤਰ੍ਹਾਂ ਦੇ ਨਾਲ ਜਿਹੜਾ ਜ਼ਿਆਦਾ ਬੜ੍ਹੋਤਰੀ ਜਿਹੜੀ ਹੈ ਇਸਦਾ ਕੇਸਾਂ ਦੇ ਵਿੱਚ ਮਹਿਲਾਵਾਂ ਜਿਹੜੀਆਂ ਨੇ ਅੱਗੇ ਵੱਧ ਚੜ੍ਹ ਕੇ ਆ ਰਹੀਆਂ ਨੇ?
ਮੁਕੇਸ਼ ਜੀ, ਸਭ ਤੋਂ ਵੱਡੀ ਗੱਲ ਹੈ ਕਿ ਇਹਦੇ ਸਿਰਫ ਮਹਿਲਾਵਾਂ ਦਾ ਹੀ ਨਹੀਂ, ਇਹਦੇ 'ਚ ਟੀਨ ਏਜਰ ਬੱਚੇ, ਅਠਾਰਾਂ ਸਾਲ ਤੋਂ ਘੱਟ ਦੇ ਬੱਚਿਆਂ ਦਾ ਵੀ ਬਹੁਤ ਜ਼ਿਆਦਾ ਇਨਵੋਲਵਮੈਂਟ ਹੋਣੀ ਸ਼ੁਰੂ ਹੋ ਗਈ ਹੈ ਕਿ ਜਿਹੜੀ ਕਿ ਇੱਕ ਟੈਨਸ਼ਨ ਦਾ ਕਾਰਨ ਹੈ ਸਾਡੇ ਪੰਜਾਬ ਵਾਸਤੇ।
ਜੀ।
ਤੇ ਜਿਹੜੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੁੰਦੀ ਚਾਹੀਦੀਆਂ ਉਹੀ ਸਾਡੇ ਸਾਹਮਣੇ ਆ ਰਹੀਆਂ ਨੇ। ਅਲਟੀਮੇਟਲੀ ਇਹਦੇ ਨਾਲ ਕੀ ਹੈ ਕਿ ਪੰਜਾਬ ਸਾਡਾ ਪਿੱਛੇ ਹੁੰਦਾ ਜਾਂਦਾ ਹੈ, ਕਿਉਂਕਿ ਜੇ ਅਸੀਂ ਇਹ ਦੇਖੀਏ ਕਿ ਨਸ਼ਾ ਕਿਉਂ ਪੰਜਾਬ ਦੇ ਵਿੱਚ ਵੱਧ ਰਿਹਾ ਹੈ, ਸਭ ਤੋਂ ਵੱਡਾ ਕਾਰਨ ਤੇ ਸਾਡੇ ਪੜੋਸੀ ਮੁਲਕ ਪਾਕਿਸਤਾਨ ਹੈ।
ਜੀ।
I S I ਦੇ ਏਜੰਟਾਂ ਰਾਹੀਂ ਇੱਥੇ ਨਸ਼ਾ ਭੇਜਿਆ ਜਾਂਦਾ ਕਿ ਤਾਂ ਜੋ ਪੰਜਾਬ ਦੀ ਜਿਹੜੀ ਜਵਾਨੀ ਹੈ ਉਹਨੂੰ ਖਤਮ ਕੀਤਾ ਜਾ ਸਕੇ। ਜਿਹੜੇ ਪੰਜਾਬ ਦੇ ਲੋਕ ਇੱਕ ਦੀਵਾਰ ਬਣ ਕੇ ਹਿੰਦੁਸਤਾਨ ਦੇ ਅਹ, ਵਾਸਤੇ ਖੜੇ ਹੋ ਜਾਂਦੇ ਨੇ, ਉਹਨਾਂ ਨੂੰ ਬਿਲਕੁਲ ਅਹ, ਖਤਮ ਕੀਤਾ ਜਾ ਸਕੇ, ਉਹਨਾਂ ਨੂੰ ਇੰਨੇ ਕੁ ਨਸ਼ਈ ਬਣਾ ਦਿੱਤਾ ਜਾਵੇ ਕਿ ਉਹ ਅੱਗੇ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਖਲੋ ਹੀ ਨਾ ਸਕਣ। ਇਹ ਸਭ ਤੋਂ ਮੇਨ ਮਕਸਦ ਹੈ ਪਾਕਿਸਤਾਨ ਦਾ। ਇਹਦੇ ਵਿੱਚ ਸਾਡੇ ਪੋਲੀਟੀਸ਼ੀਅਨਾਂ ਦਾ ਹੱਥ ਵੀ ਬਹੁਤ ਆਉਂਦਾ ਹੈ, ਕਿਉਂਕਿ ਕਈ ਪੋਲੀਟੀਸ਼ੀਅਨ ਵੀ ਇਹਦੇ ਵਿੱਚ ਇਨਵੋਲਵ ਨੇ ਕਿ ਜਿਹੜੇ ਕਿ ਅਹ, ਨਸ਼ਾ ਮੰਗਵਾਉਣ ਦੇ ਵਿੱਚ। ਪਰ ਹੁਣ ਜਿਹੜਾ ਪਿਛਲੇ ਅਹ, ਤਕਰੀਬਨ ਪੰਜ ਸੱਤ ਸਾਲ ਤੋਂ ਜਿਹੜਾ ਟ੍ਰੈਂਡ ਚੱਲਿਆ ਹੈ ਮਹਿਲਾਵਾਂ ਦਾ, ਕਿਉਂਕਿ ਇਹਦੇ ਵਿੱਚ ਜ਼ਿਆਦਾਤਰ ਜਿਹੜੀਆਂ ਮਹਿਲਾਵਾਂ ਨੇ ਉਹ ਨੇ ਵਿਡੋਜ਼ ਤੇ ਜਾਂ ਘਰੋਂ ਉਹਨਾਂ ਬਹੁਤੀਆਂ ਸੌਖੀਆਂ ਨਹੀਂ ਨੇ, ਉਹ ਹੀ ਇਹ ਤਸਕਰੀ ਦਾ ਕੰਮ। ਇੱਕ ਤੇ ਉਹਨਾਂ ਤੇ ਸ਼ੱਕ ਨਹੀਂ ਕੀਤਾ ਜਾਂਦਾ ਜਲਦੀ।
ਜੀ।
ਸਭ ਤੋਂ ਵੱਡੀ ਗੱਲ ਹੈ ਕਿ ਬੰਦਾ ਛੇਤੀ ਕਿਤੇ ਫੀਮੇਲ ਨੂੰ ਹੱਥ ਨਹੀਂ ਪਾਉਂਦਾ ਕੋਈ ਚੈਕਿੰਗ ਵਾਸਤੇ, ਉਹਦਾ ਵੀ ਨਾਜਾਇਜ਼ ਫਾਇਦਾ ਉਠਾਇਆ ਜਾਂਦਾ ਹੈ। ਔਰ ਇਹੋ ਹੀ ਚੀਜ਼ ਬੱਚਿਆਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ ਕਿ ਬੱਚੇ ਵੀ ਇਹਦੇ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ। ਜਿਨ੍ਹਾਂ ਦੇ ਘਰਾਂ ਦੇ ਵਿੱਚ ਨਸ਼ਾ ਚੱਲਦਾ ਉਹਨਾਂ ਨੇ ਆਪਣੀ ਫੈਮਿਲੀ ਨੂੰ ਇਨਵੋਲਵ ਕਰ ਦਿੱਤਾ ਨਸ਼ਾ ਤਸਕਰੀ ਦੇ ਵਿੱਚ ਕਿ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲਿਜਾਣ ਵਾਸਤੇ।
ਜੀ,
ਇਹ ਬੜੀ ਸਾਡੀ ਬਦਕਿਸਮਤੀ ਹੈ, ਸਾਡੇ ਬਾਰਡਰ ਬੈਲਟ ਦੇ ਵਿੱਚ ਇੰਨਾ ਕੁਝ ਰੋਕਥਾਮ ਕਰਨ ਦੇ ਬਾਵਜੂਦ ਵੀ ਇਹ ਨਸ਼ਾ ਨਹੀਂ ਰੁਕ ਰਿਹਾ। ਸਗੋਂ ਜਿਹੜੀ ਭਗਵੰਤ ਮਾਨ ਸਰਕਾਰ ਨੇ ਵੀ ਇਹਦੇ ਵਿਰੁੱਧ ਜਿਹੜਾ ਇੱਕ ਚਲਾਈ ਮੁਹਿੰਮ, ਯੁੱਧ ਨਸ਼ਿਆਂ ਦੇ ਵਿਰੁੱਧ, ਉਹਨੇ ਬਹੁਤ ਜ਼ਿਆਦਾ ਅੱਛਾ ਕੰਮ ਕੀਤਾ ਹੈ।
ਜੀ, ਯੁੱਧ ਨਸ਼ਿਆਂ ਦੇ ਵਿਰੁੱਧ,
ਘਰਾਂ ਘਰਾਂ ਦੀਆਂ ਤਲਾਸ਼ੀਆਂ ਲੈ ਕੇ ਕਾਫੀ ਹੈਵੀ ਅਮਾਉਂਟ ਦੇ ਵਿੱਚ, ਕਿਲੋਆਂ ਦੇ ਵਿੱਚ, ਕੇਜੀਸ ਦੇ ਵਿੱਚ ਨਸ਼ੇ ਪਕੜੇ ਗਏ ਨੇ ਔਰ ਕਾਫੀ ਪਰਚੇ ਵੀ ਦਰਜ ਕੀਤੇ ਗਏ ਨੇ।
ਜੀ,
ਪਰ ਗੱਲ ਇਹ ਕਿ ਕਿਆ ਇਹ ਨਸ਼ਾ ਖਤਮ ਹੋ ਸਕਦਾ ਹੈ? ਜਿੰਨੇ ਤੱਕ ਸਾਡੀ ਪੁਲਿਸਿੰਗ, ਸਾਡੇ ਪੰਜਾਬ ਦੇ ਲੋਕ, ਸਾਡੇ ਪੋਲੀਟੀਸ਼ੀਅਨ ਸਾਰੇ ਇਕੱਠੇ ਹੋ ਕੇ ਨਹੀਂ ਚੱਲਦੇ, ਓਨੇ ਤੱਕ ਨਸ਼ੇ ਨੂੰ ਖਤਮ ਕਰਨਾ ਬਹੁਤ ਹੀ ਮੁਸ਼ਕਿਲ ਹੈ। ਕਿਉਂਕਿ ਮੇਨ ਜਿਹੜਾ ਮੁੱਦਾ ਹੀ ਇਸ ਵੇਲੇ ਨਸ਼ਾ ਰਹਿ ਗਿਆ, ਕਿਉਂਕਿ ਹੁਣ ਨਸ਼ੇ ਦੇ ਨਾਲ ਨਾਲ ਜਿਹੜੇ ਵੈਪਨਸ ਆਉਂਦੇ ਨੇ, ਗਲਤ ਹੋਰ ਟਾਈਪ ਦੇ ਨਸ਼ੇ ਆਣੇ ਸ਼ੁਰੂ ਹੋ ਗਏ, ਉਹ ਵੀ ਬਹੁਤ ਮੈਟਰ ਕਰਦੇ ਨੇ।
ਜੀ,
ਹੁਣ ਜਿਨ੍ਹਾਂ ਨੂੰ ਇੱਕ ਵਾਰੀ ਨਸ਼ਾ ਲੱਗ ਜਾਂਦਾ, ਉਸ ਤੋਂ ਬਾਅਦ ਸਾਡੇ ਜਿਹੜੇ ਇੱਥੇ ਡੀ ਐਡਿਕਸ਼ਨ ਸੈਂਟਰਸ ਨੇ, ਉਹਨਾਂ ਦੇ ਵਿੱਚ ਜਾਣ ਦੇ ਬਾਵਜੂਦ ਵੀ ਉਹਨਾਂ ਨੂੰ ਫੇਰ ਦੁਬਾਰਾ ਇੱਕ ਤਲਬ ਜਿਹੀ ਲੱਗ ਜਾਂਦੀ ਹੈ ਕਿ ਉਹਨਾਂ ਨੂੰ ਨਸ਼ਾ ਛੁਡਾਉਣਾ ਬਹੁਤ ਹੀ ਮੁਸ਼ਕਲ ਹੋ ਗਿਆ।
ਪਰ ਕਹਿੰਦਾ ਕਿ ਜਿਹੜੇ ਡੀ ਐਡਿਕਸ਼ਨ, ਜਿਹੜੇ ਨਸ਼ਾ ਛੁਡਾਊ ਕੇਂਦਰ ਨੇ, ਉਹਨਾਂ ਵਿੱਚ ਵੀ ਅਹ, ਜਿਹੜਾ ਵਾ ਨਸ਼ਾ ਹੀ ਗੋ- ਨਸ਼ੇ ਦੀਆਂ ਹੀ ਗੋਲੀਆਂ ਜਿਹੜੀਆਂ ਨੇ ਦਿੱਤੀਆਂ ਜਾਂਦੀਆਂ ਨੇ। ਸਵੇਰ ਨੂੰ ਅਗਰ ਅਹ, ਜਾ ਕੇ ਦੇਖਿਆ ਜਾਵੇ ਤਾਂ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੁੰਦੀਆਂ ਨੇ ਉਹ ਗੋਲੀਆਂ ਲੈਣ ਦੇ ਲਈ।
ਦੇਖੋ, ਸਭ ਤੋਂ ਵੱਡੀ ਪ੍ਰੋਬਲਮ ਪਤਾ ਕੀ ਹੈ ਮੁਕੇਸ਼ ਜੀ, ਕਿ ਇਸ ਵੇਲੇ ਜਿਹੜਾ ਸਮਾਜਿਕ ਤੌਰ ਤੇ ਅਸੀਂ ਗੱਲ ਕਰੀਏ ਨਾ, ਕਿ ਹਰ ਇੱਕ ਇਨਸਾਨ ਦੇ ਦਿਮਾਗ 'ਤੇ ਟੈਨਸ਼ਨ ਹੈ, ਭਾਵੇਂ ਬੱਚਾ ਹੈ, ਭਾਵੇਂ ਵੱਡਾ ਹੈ ਤੇ ਭਾਵੇਂ ਬਜ਼ੁਰਗ ਹੈ।
ਜੀ, ਜੀ।
ਤੇ ਜਦੋਂ ਇਹੋ ਜਿਹੀਆਂ ਗੋਲੀਆਂ ਖਾ ਕੇ, ਸੈਡੀਏਸ਼ਨ ਦੀਆਂ, ਨਸ਼ੇ ਦੀਆਂ, ਪਏ ਰਹਿਣਾ, ਤੇ ਉਹ ਸੋਚਦੇ ਨੇ ਕਿ ਸ਼ਾਇਦ ਸਾਡੀ ਟੈਨਸ਼ਨ ਖਤਮ ਹੋ ਜਾਏਗੀ, ਅਸੀਂ ਉਸ ਬਾਰੇ ਸੋਚ ਹੀ ਨਹੀਂ ਸਕਾਂਗੇ। ਪਰ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਕਿ ਸਾਡੇ ਅੰਦਰ ਸਾਡੀ ਜਿਹੜੀ ਬਾਡੀ ਹੈ ਖਤਮ ਹੁੰਦੀ ਜਾ ਰਹੀ ਹੈ, ਸਾਡੀ ਲਾਈਫ ਖਤਮ ਹੁੰਦੀ ਜਾ ਰਹੀ ਹੈ। ਸਾਡੇ ਘਰ ਦੇ ਕਿੰਨੇ ਪਰੇਸ਼ਾਨ ਹੁੰਦੇ ਨੇ ਕਿ ਕਿੱਥੋਂ ਪੈਸੇ ਲਿਆ ਕੇ ਨਸ਼ੇ ਲਿਆ ਕੇ ਦੇਣ। ਉਸ ਤੋਂ ਬਾਅਦ ਇਹਨਾਂ ਦਾ ਕੰਮ ਸਟਾਰਟ ਹੋ ਜਾਂਦਾ ਚੋਰੀ ਦਾ। ਜੇ ਇੱਕ ਨਸ਼ਾ ਨਹੀਂ ਮਿਲਿਆ, ਚੋਰੀ ਕਰਨੀ ਸ਼ੁਰੂ ਕਰ ਦਿਓ। ਹੁਣ ਤੁਸੀਂ ਦੇਖੋ, ਪੰਜਾਬ ਦੇ ਵਿੱਚ ਕ੍ਰਾਈਮ ਇੰਨਾ ਜ਼ਿਆਦਾ ਵੱਧ ਗਿਆ, ਸਨੈਚਿੰਗ ਇੰਨੀ ਵੱਧ ਗਈ ਹੈ, ਛੋਟੇ ਛੋਟੇ ਘਟਨਾਵਾਂ ਹੋਣੀਆਂ ਸ਼ੁਰੂ ਹੋ ਗਈਆਂ, ਹੁਣ ਉਹਦੇ ਬਾਅਦ ਇੱਕਦਮ ਵੱਡੀਆਂ ਘਟਨਾਵਾਂ ਹੋਣੀਆਂ ਸ਼ੁਰੂ ਹੋ ਗਈਆਂ।
ਜੀ
ਪਰ ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨਾ ਬੜਾ ਹੀ ਮੁਸ਼ਕਲ ਹੈ, ਕਿਉਂਕਿ ਪੁਲਿਸ ਤੇ ਕੋਈ ਐਂਟੀਨੇ ਤੇ ਲੱਗੇ ਨਹੀਂ ਕਿ ਇੱਥੇ ਵਾਰਦਾਤ ਹੋਣੀ ਤੇ ਇੱਕ ਮਿੰਟ 'ਚ ਉੱਥੇ ਪਹੁੰਚ ਜਾਏ। ਪਰ ਅਸੀਂ ਜਿਹੜਾ ਦਿੱਤਾ ਜਾਂਦਾ ਹੈ ਸਾਨੂੰ ਕਿ ਹਾਂਜੀ ਪੁਲਿਸ ਨੇ ਹੀ ਪਹੁੰਚੀ ਨਹੀਂ ਜੀ, ਇਹ ਨਹੀਂ ਕੀਤਾ, ਰੋਕਥਾਮ ਨਹੀਂ ਕੀਤਾ। ਪੁਲਿਸ ਕਿੰਨਾ ਕੁ ਕਰ ਲਏਗੀ?
ਜੀ।
ਉਹ ਵੀਆਈਪੀ ਡਿਊਟੀ ਕਰੇ, ਜਿਹੜੇ ਕੇਸਿਸ ਹੁੰਦੇ ਨੇ ਅਪਰਾਧ ਦੇ, ਉਹਨਾਂ ਨੂੰ ਕੰਟਰੋਲ ਕਰੇ, ਥਾਣੇ ਨੂੰ ਦੇਖੇ। ਨਫਰੀ ਨਹੀਂ, ਵੀਆਈਪੀ ਦੇ ਨਾਲ ਹੀ ਇੰਨੀ ਜ਼ਿਆਦਾ ਨਫਰੀ ਲੱਗੀ ਹੋਈ ਕਿ ਜਿਹੜੀ ਕਿ ਨਹੀਂ ਹੋਣੀ ਚਾਹੀਦੀ। ਹੁਣ ਇੱਕ ਵੀਆਈਪੀ ਹੋਵੇ, ਉਹਦੇ ਵਾਸਤੇ ਪੱਚੀ ਤੀਹ ਬੰਦੇ ਬਹੁਤ ਜ਼ਿਆਦਾ ਨੇ, ਦੋ ਦੋ ਜਿਪਸੀਆਂ ਅੱਗੇ ਪਿੱਛੇ, ਇੱਕ ਕਲਚਰ ਬਣ ਗਿਆ ਸਾਡਾ, ਠੀਕ ਹੈ। ਪਰ ਉਹਨਾਂ ਦਾ, ਸਾਡੇ ਪੋਲੀਟੀਸ਼ੀਅਨਾਂ ਦਾ ਧਿਆਨ ਨਸ਼ੇ ਨੂੰ ਖਤਮ ਕਰਨ ਤੇ ਕਿਉਂ ਨਹੀਂ ਜਾਂਦਾ? ਜੇ ਅਸੀਂ ਸਾਰੇ ਪੰਜਾਬ ਦੇ ਲੋਕ ਇਕੱਠੇ ਮਿਲ ਕੇ ਚੱਲੀਏ ਤਾਂ ਅਸੀਂ ਨਸ਼ਾ ਖਤਮ ਕਰ ਸਕਦੇ ਹਾਂ।
ਪਰ ਸਰਕਾਰਾਂ ਜਦ ਵੀ ਅਗਰ ਗੱਲ ਕੀਤੀ ਜਾਵੇ, ਦੋ ਹਜ਼ਾਰ ਸਤਾਰਾਂ ਤੋਂ ਇੱਕ ਅਲੱਗ ਹੀ ਟ੍ਰੈਂਡ ਚੱਲ ਪਿਆ ਪੰਜਾਬ ਦੀਆਂ ਜਿਹੜੀਆਂ ਚੁਣਾਵਾਂ ਦੇ ਦੌਰਾਨ। ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਖਾਧੀ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਕਿਹਾ ਜੀ ਅਸੀਂ ਗੁਟਕਾ ਸਾਹਿਬ ਹੱਥ 'ਚ ਲੈ ਕੇ ਕਿ ਅਸੀਂ ਜਿਹੜਾ ਨਸ਼ਾ ਚਾਰ ਮਹੀਨਿਆਂ 'ਚ, ਚਾਰ ਹਫ਼ਤਿਆਂ 'ਚ ਖਤਮ ਕਰ ਦਿਆਂਗੇ। ਪਰ ਨਸ਼ਾ ਜਿਹੜਾ ਉਹ ਇੱਕ ਇਹੋ ਜਿਹਾ ਕੋਹੜ ਹੈ ਜਿਹੜਾ ਪੰਜਾਬ ਦੇ ਯੂਥ ਨੂੰ ਜਿਹੜਾ ਲੱਗ ਚੁੱਕਾ ਹੈ, ਜਿਹੜਾ ਖਤਮ ਹੋਣ ਦਾ ਨਾਮ ਹੀ ਨਹੀਂ ਹੈ। ਕੀ ਕਾਰਨ ਕੀ ਹੈ? ਹੁਣ ਮਹਿਲਾਵਾਂ ਵੀ ਜਿਹੜੀਆਂ ਨੇ ਉਹ ਅੱਗੇ ਆ ਰਹੀਆਂ, ਵੀਡੀਓ ਆਉਂਦੀਆਂ ਸੀ ਮਹਿਲਾਵਾਂ ਦੀਆਂ, ਬੱਚਿਆਂ ਦੀਆਂ ਜਾਂ ਬੱਚੀਆਂ ਦੀਆਂ ਜਿਹੜੀਆਂ ਵੀਡੀਓਜ਼ ਆਉਂਦੀਆਂ ਸੀ, ਵਾਇਰਲ ਹੋ ਰਹੀਆਂ ਸੀ ਕਿ ਨਸ਼ਾ ਕਰਕੇ ਬੱਚੀਆਂ ਜਿਹੜੀਆਂ ਸੜਕ ਤੇ ਘੁੰਮਦੀਆਂ ਨੇ। ਪਰ ਹੁਣ ਨਸ਼ੇ ਦੇ ਵਿੱਚ ਖੁਦ ਮਹਿਲਾਵਾਂ ਹੀ ਖੁਦ ਜਿਹੜੀਆਂ ਤਸਕਰੀ ਦੇ ਵਿੱਚ ਵੀ ਇਨਵੋਲਵ ਹੋ ਕੇ ਜਾ ਰਹੀਆਂ ਨੇ।
ਮੁਕੇਸ਼ ਜੀ, ਗੱਲ ਇਹ ਆ ਕਿ ਕਿਸੇ ਕੋਲ ਅਲਾਦੀਨ ਦਾ ਚਿਰਾਗ ਨਹੀਂ ਹੈ ਕਿ ਕਿਸੇ ਨੇ ਗੁਟਕਾ ਸਾਹਿਬ ਨੂੰ ਹੱਥ 'ਚ ਫੜ ਕੇ ਕਹਿ ਤਾ ਜੀ ਮੈਂ ਚਾਰ ਮਹੀਨਿਆਂ 'ਚ ਨਸ਼ਾ ਬੰਦ ਕਰ। ਮੈਂ ਕਿਹਾ ਚਾਰ ਮਹੀਨੇ ਛੱਡੋ, ਤੁਸੀਂ ਚਾਰ ਸਾਲ ਵਿੱਚ ਬੰਦ ਕਰਵਾ ਕੇ ਦਿਖਾ ਦਿਓ। ਜੇ ਕੋਈ ਸਾਡੀ ਪੋਲੀਟੀਸ਼ੀਅਨ ਕੋਈ ਪਾਰਟੀ ਆਂਦੀ ਹੈ ਹੋਂਦ ਦੇ ਵਿੱਚ, ਉਹਨਾਂ ਨੂੰ ਅਸੀਂ ਕਹਿੰਦੇ ਕਿ ਪੰਜ ਸਾਲ ਦਾ ਨਾ ਉਹਨਾਂ ਨੂੰ ਸਮਾਂ, ਅਸੀਂ ਕਹਿੰਦੇ ਤੁਸੀਂ ਚਾਰ ਮਹੀਨੇ ਛੱਡੋ, ਤੁਸੀਂ ਚਾਰ ਸਾਲ ਦੇ ਨਸ਼ਾ ਖਤਮ ਕਰਕੇ ਦਿਖਾ ਦਿਓ।
ਜੀ।
ਠੀਕ ਹੈ, ਇੱਕ ਕਹਿਣਾ ਤੇ ਇੱਕ ਕਰਨਾ, ਇਹ ਦੋਨੋਂ ਚੀਜ਼ਾਂ ਅਲੱਗ-ਅਲੱਗ ਨੇ। ਜਿੰਨੇ ਤੱਕ ਅਸੀਂ ਉਹਨਾਂ ਚੀਜ਼ਾਂ ਨੂੰ ਇੰਪਲੀਮੈਂਟੇਸ਼ਨ ਨਹੀਂ ਕਰਾਂਗੇ ਤੇ ਕਿਸ ਤਰ੍ਹਾਂ ਹੋ ਜਾਏਗਾ?
ਸਿੰਥੈਟਿਕ ਨਸ਼ਾ ਜਿਹੜਾ ਹੈ, ਉਹ ਕਿੰਨਾ ਕੁ ਹਾਰਮਫੁਲ ਹੈ? ਔਰ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਜਦ ਕਾਂਗਰਸ ਦੀ ਸਰਕਾਰ ਬਣੀ ਹੈ ਤਾਂ ਮੈਡਮ ਨਵਜੋਤ ਕੌਰ ਸਿੱਧੂ ਨੇ ਵੀ ਕਿਹਾ ਸੀ ਕਿ ਪੰਜਾਬ ਸੂਬੇ ਦੇ ਵਿੱਚ ਜਿਹੜੀ ਹੈ ਫੀਮ ਦੀ ਖੇਤੀ ਦੀ ਪਰਮਿਸ਼ਨ ਜਿਹੜੀ ਆ ਉਹ ਹੋ ਜਾਣੀ ਚਾਹੀਦੀ ਹੈ, ਕਿਉਂਕਿ ਅਗਰ ਫੀਮ ਦੀ ਖੇਤੀ ਹੋਏਗੀ ਤਾਂ ਦੂਸਰੇ ਸਿੰਥੈਟਿਕ ਨਸ਼ੇ ਜਿਹੜੇ ਨੇ, ਡਰੱਗਸ ਜਿਹੜੀਆਂ ਹੋਰ ਨੇ, ਉਹਨਾਂ ਦੀ ਜਿਹੜੀ ਖਪਤ ਆ ਉਹ ਇੱਥੇ ਖਤਮ ਹੋ ਜਾਏਗੀ।
ਮੁਕੇਸ਼ ਜੀ, ਇਹ ਤੁਸੀਂ ਬਹੁਤ ਵੱਡਾ ਜਿਹੜਾ ਗੱਲ ਕੀਤੀ ਹੈ ਕਿ ਸਾਡੇ ਪੰਜਾਬ ਦੇ ਵਿੱਚ ਹਫੀਮ ਦੀ ਖੇਤੀ ਹੋਣੀ ਚਾਹੀਦੀ ਹੈ। ਜੇ ਮੈਡਮ ਨਵਜੋਤ ਕੌਰ ਸਿੱਧੂ ਨੇ ਇਹ ਗੱਲ ਕੀਤੀ ਆ ਤੇ ਬਹੁਤ ਵਧੀਆ ਗੱਲ ਕੀਤੀ ਆ। ਈਵਨ ਜਿਹੜੇ ਇੱਕ ਐਮਪੀ ਗਾਂਧੀ ਨੇ, ਜਿਹੜੇ ਪਟਿਆਲੇ ਤੋਂ, ਉਹਨਾਂ ਨੇ ਵੀ ਕਿਹਾ ਸੀ ਕਿ ਇੱਥੇ ਵੀ ਰਾਸ਼ਨਿੰਗ ਹੋ ਜਾਣੀ ਚਾਹੀਦੀ ਹੈ, ਠੀਕ ਹੈ, ਕਿ ਹਫੀਮ ਦੀ ਖੇਤੀ ਹੋਣੀ ਚਾਹੀਦੀ।
ਜੀ।
ਸਾਡੇ ਹਿੰਦੁਸਤਾਨ ਵਿੱਚ ਦੋ ਸਟੇਟਸ ਹੈਗੀਆਂ ਨੇ, ਇੱਕ ਤੇ ਰਾਜਸਥਾਨ ਹੈ, ਇੱਕ ਮੇਰਾ ਖਿਆਲ ਬਿਹਾਰ ਹੈ ਸ਼ਾਇਦ, ਜਿੱਥੇ ਕਿ ਲੀਗਲੀ ਅਫੀਮ ਦੀ ਖੇਤੀ ਕੀਤੀ ਜਾਂਦੀ ਹੈ।
ਜੀ
ਪਰ ਪੰਜਾਬ ਵਿੱਚ ਕਿਉਂ ਨਹੀਂ? ਸਭ ਤੋਂ ਵੱਡੀ ਗੱਲ ਤੇ ਕਿ ਜੇ ਉਹ ਖੇਤੀ ਕਰਨ ਦੇ ਨਾਲ ਸਾਡੇ ਪੰਜਾਬ ਵਿੱਚ ਨਸ਼ਾ ਘਟਦਾ ਹੈ, ਤੇ ਨਾਲੇ ਜਿਹੜੀ ਹਫੀਮ ਹੈ ਉਹ ਇੱਕ ਇਹੋ ਜਿਹੀ ਮੈਡੀਸਨ ਦੇ ਤੌਰ ਤੇ ਵੀ ਵਰਤੀ ਜਾਂਦੀ ਹੈ, ਇਹਦਾ ਨਸ਼ਾ ਗੰਦਾ ਨਸ਼ਾ ਨਹੀਂ ਗਿਣਿਆ ਜਾਂਦਾ।
ਜੀ।
ਜਿਹੜੇ ਬਾਕੀ ਨਸ਼ੇ ਨੇ, ਜਿਹਨੂੰ ਅਸੀਂ ਸਿੰਥੈਟਿਕ ਡਰੱਗ ਕਹਿੰਦੇ, ਹੁਣ ਕੀ ਹੁੰਦਾ ਕੀ ਹੈ, ਜੇ ਹਫੀਮ ਨਹੀਂ ਮਿਲਦੀ ਉਹਦੇ ਵਿੱਚ ਬੋਰਨਵੀਟਾ ਪਾ ਦਿੰਦੇ ਜਾਂ ਟਰਾਮਾਡੋਲ ਦੀਆਂ ਗੋਲੀਆਂ ਪਾ ਦਿੰਦੇ, ਠੀਕ ਹੈ। ਬੇਸਿਕਲੀ ਉਹਦਾ ਅਸਰ ਕਿੱਦਾਂ ਵਧਾਉਣਾ। ਹੁਣ ਇੱਦਾਂ ਹੀ ਅਸੀਂ ਗੱਲ ਕਰੀਏ ਨਾਰਕੋਟਿਕਸ ਦੇ ਵਿੱਚ ਹੈਰੋਇਨ ਦੀ ਜਾਂ ਸਮੈਕ ਦੀ, ਉਹਦੇ ਵਿੱਚ ਨਸ਼ੇ ਦੀਆਂ ਗੋਲੀਆਂ ਦਾ ਪਾਊਡਰ ਮਿਕਸ ਕਰ ਦਿੱਤਾ ਜਾਂਦਾ। ਪੁਆਇੰਟ ਬਹੁਤ ਘੱਟ ਹੁੰਦਾ, ਮਤਲਬ ਕਿ ਜੇ ਮੰਨ ਲਓ ਕਿ ਕਿਸੇ ਨੂੰ ਪੰਜ ਗ੍ਰਾਮ ਦੇਣੀ ਹੈ ਤੇ ਉਹਦੇ ਤਿੰਨ ਗ੍ਰਾਮ ਤੇ ਗੋਲੀਆਂ ਦਾ ਨਸ਼ਾ ਹੁੰਦਾ।
ਓਕੇ।
ਉਹ ਸਭ ਤੋਂ ਵੱਡੀ ਚੀਜ਼ ਜਿਹੜੀ ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹਾਂਗਾ ਕਿ ਜਦੋਂ ਅਸੀਂ ਕੋਈ ਚੀਜ਼ ਫੜਦੇ ਹਾਂ ਕਿ ਪੰਜ ਕਿਲੋ ਹੈਰੋਇਨ ਫੜਦੇ, ਪੰਜ ਕਰੋੜ ਦੀ ਹੈਰੋਇਨ ਫੜਦੇ, ਜਿਹੜਾ ਇੰਟਰਨੈਸ਼ਨਲ ਲੈਵਲ ਦਾ ਅਮਾਉਂਟ ਹੈ ਉਹ ਕਿਉਂ ਕਿਹਾ ਜਾਂਦਾ?
ਜੀ,
ਜੋ ਸਾਡੇ ਇੱਥੇ ਹੈ ਰੇਟ ਉਹਦੇ ਵਾਸਤੇ ਕਿਉਂ ਨਹੀਂ ਕਿਹਾ ਜਾਂਦਾ? ਦੇਖੋ, ਜਦੋਂ ਅਫਗਾਨਿਸਤਾਨ ਤੋਂ ਚੱਲਦੀ ਹੈ ਉੱਥੇ ਤਕਰੀਬਨ ਲੱਖ ਡੇਢ ਲੱਖ ਦੇ ਕਰੀਬ ਚੱਲਦੀ ਹੈ।
ਜੀ।
ਜਦੋਂ ਪਾਕਿਸਤਾਨ ਤੱਕ ਪਹੁੰਚਦੀ ਹੈ ਉੱਥੇ ਤਕਰੀਬਨ ਤਿੰਨ ਚਾਰ ਲੱਖ ਤੱਕ ਆ ਜਾਂਦੀ ਹੈ। ਜਦੋਂ ਸਾਡੇ ਹਿੰਦੁਸਤਾਨ ਦਾ ਬਾਰਡਰ ਕ੍ਰਾਸ ਕੀਤਾ ਜਾਂਦਾ, ਜਿਹੜਾ ਇਲੀਗਲੀ ਰਸਤਿਆਂ ਰਾਹੀਂ ਭੇਜੀ ਜਾਂਦੀ ਹੈ ਡਰੱਗ, ਇੱਥੇ ਤਕਰੀਬਨ ਦਸ ਕੁ ਲੱਖ ਕਹਿ ਲਓ।
ਜੀ।
ਪਰ ਜਦੋਂ ਅਸੀਂ ਫੜਦੇ ਹਾਂ, ਸਾਡਾ ਪੁਲਿਸ ਮਹਿਕਮਾ ਕਹਿ ਲਓ, ਸਾਡਾ ਕਸਟਮ ਮਹਿਕਮਾ ਕਹਿ ਲਓ, ਕਿ ਜਦੋਂ ਫੜਦੇ ਹਾਂ, ਮੰਨ ਲਓ ਕਿ ਪੰਜ ਸੌ ਕਿਲੋ ਫੜੀ ਤੇ ਉਹਨੂੰ ਨਾਲ ਦੋ ਜ਼ੀਰੋ ਹੋਰ ਲਗਾ ਦੇਣੀ ਹੈ ਕਿ ਪੰਜਾਹ ਹਜ਼ਾਰ ਕਰੋੜ ਦੀ ਹੈਰੋਇਨ ਪਕੜੀ ਗਈ, ਠੀਕ ਹੈ।
ਜੀ।
ਲੋਕਾਂ ਦੇ ਮਨਾਂ ਵਿੱਚ ਆਉਂਦਾ ਕਿ ਯਾਰ ਇਹ ਤੇ ਕੰਮ ਹੀ ਬੜਾ ਸੌਖਾ, ਤੇ ਜੇ ਆਪਾਂ ਇੱਕ ਕਿਲੋ ਲਿਆ ਕੇ ਕਿਤੇ ਵੇਚ ਦਈਏ ਸਾਨੂੰ ਤੇ ਕਰੋੜ ਰੁਪਈਆ ਮਿਲ ਜਾਣਾ।
ਬਿਲਕੁਲ।
ਇਹਦੇ ਵਿੱਚ ਸਾਡੇ ਡੀਜੀਪੀ ਸਾਹਿਬ, ਈਵਨ ਨਾਲ ਉਹਨਾਂ ਸੀਐਮ ਭਗਵੰਤ ਮਾਨ ਉਹਨਾਂ ਨੂੰ ਇਸ ਚੀਜ਼ ਦੇ ਉੱਤੇ ਰੋਕ ਲਗਾਉਣੀ ਚਾਹੀਦੀ ਕਿ ਇਹਦਾ ਇੰਟਰਨੈਸ਼ਨਲ ਲੈਵਲ ਦਾ ਰੇਟ ਨਹੀਂ ਦਿਖਾਉਣਾ ਚਾਹੀਦਾ।
ਜੀ।
ਜਿਹੜੀ ਗੱਲ ਅਸੀਂ ਫੇਰ ਮੁੜ ਕੇ ਉੱਥੇ ਹੀ ਆਉਂਦੇ ਹਾਂ ਕਿ ਜਿਹੜੀ ਹਫੀਮ ਦੀ ਖੇਤੀ ਹੈ ਉਹਨੂੰ ਲੀਗਲ ਕਰ ਦਿੱਤਾ ਜਾਣਾ ਚਾਹੀਦਾ। ਉਹ ਸਾਡੇ ਪਿੰਡਾਂ ਦੇ ਵਿੱਚ, ਠੀਕ ਹੈ, ਇਸ ਵੇਲੇ ਤਬਾਹੀ ਹੋਈ ਸੀ ਹੜ੍ਹਾਂ ਦੇ, ਤੇ ਜੇ ਅਸੀਂ ਅਫੀਮ ਦੀ ਖੇਤੀ ਕਰਦੇ ਆ ਤੇ ਉਹਦੇ ਨਾਲ ਸਾਡੇ ਜਿਹੜੇ ਪਿੰਡਾਂ ਦੇ ਅ, ਕਿਸਾਨ ਭਰਾ ਨੇ, ਉਹ ਰਿਕਵਰ ਵੀ ਜਲਦੀ ਕਰ ਜਾਣਗੇ, ਜਿੰਨਾ ਕੁ ਉਹਨਾਂ ਦਾ ਨੁਕਸਾਨ ਹੋਇਆ।
ਜੀ। ਜੀ।
ਤੇ ਗਵਰਨਮੈਂਟ ਤੇ ਵੀ ਪ੍ਰੈਸ਼ਰ ਉਸ ਚੀਜ਼ ਦਾ ਘੱਟ ਪਏਗਾ। ਪਰ ਗੱਲ ਇਹ ਕਿ ਇਹਨੂੰ ਇੰਪਲੀਮੈਂਟੇਸ਼ਨ ਕੌਣ ਕਰੇਗਾ? ਅਸੀਂ ਛੋਟੇ ਹੁੰਦੇ ਨਾ ਕਹਾਣੀ ਪੜ੍ਹਿਆ ਕਰਦੇ ਸੀ, ਬਿੱਲੀ ਦੇ ਗਲ ਦੇ ਵਿੱਚ ਘੰਟੀ ਕੌਣ ਬੰਨ੍ਹੇਗਾ?
ਜੀ।
ਠੀਕ ਹੈ, ਸ਼ੁਰੂਆਤ ਕਿਹਨੇ ਕਰਨੀ ਹੈ? ਕੋਈ ਨਾ ਕੋਈ ਤਾਂ ਸ਼ੁਰੂਆਤ ਕਰੇਗਾ ਨਾ।
ਬਿਲਕੁਲ।
ਠੀਕ ਹੈ, ਸ਼ੁਰੂਆਤ ਕਿੱਥੋਂ ਹੋਣੀ ਹੈ, ਕਿਸ ਤਰ੍ਹਾਂ ਹੋਣੀ ਹੈ, ਇਹ ਤੇ ਹੁਣ ਸਾਡੀ ਪੰਜਾਬ ਗਵਰਨਮੈਂਟ ਜਾਣਦੀ ਹੈ ਕਿ ਸੈਂਟਰ ਗਵਰਨਮੈਂਟ ਪਰਮਿਸ਼ਨ ਦਿੰਦੀ ਕਿ ਨਹੀਂ ਦਿੰਦੀ। ਸਾਡੇ ਡੀਜੀਪੀ ਸਾਹਿਬ ਪਰਮਿਸ਼ਨ ਲੈ ਸਕਦੇ ਉਸ ਚੀਜ਼ ਦੀ ਕਿ ਜੇ ਵਾਕਈ ਨਸ਼ਾ ਘਟਾਉਣਾ ਚਾਹੁੰਦੇ ਨੇ।
ਜੀ।
ਠੀਕ ਹੈ, ਕਿਉਂਕਿ ਇਹ ਚੀਜ਼ ਇਹੋ ਜਿਹੀ ਹੈ ਕਿ ਜਿਹਨੂੰ ਅਸੀਂ ਦਵਾਈ ਦੇ ਤੌਰ ਤੇ ਵੀ ਯੂਜ਼ ਕਰਦੇ ਹਾਂ, ਪਰ ਜੇ ਅਸੀਂ ਉਹਨੂੰ ਪ੍ਰੋਪਰ ਮਾਤਰਾ ਦੇ ਵਿੱਚ ਲਿਆ ਜਾਵੇ ਤੇ ਜੇ ਅਸੀਂ ਉਹਨੂੰ ਰਾਸ਼ਨ ਕਾਰਡ ਦੇ ਉੱਤੇ ਦੇਣਾ ਸ਼ੁਰੂ ਕਰ ਦਈਏ ਤਾਂ ਮੇਰਾ ਖਿਆਲ ਹੈ ਤੇ ਮੇਰੇ ਕੋਈ ਪ੍ਰੋਬਲਮ ਨਹੀਂ ਆਏਗੀ।
ਜੀ।
ਮੈਂ ਤੁਹਾਨੂੰ ਨਾ ਇੱਕ ਡਾਟਾ ਦੱਸਦਾ, ਮੇਰੇ ਕੋਲ ਡਾਟਾ ਹੈ। ਅ ਦੋ ਹਜ਼ਾਰ ਵੀਹ ਦੇ ਵਿੱਚ ਨਾ ਪੰਜਾਬ ਦਾ ਮੈਂ ਦੱਸਾਂਗਾ ਤੁਹਾਨੂੰ, ਸੱਤ ਸੌ ਅਠਾਸੀ ਮੁਕੱਦਮੇ ਦਰਜ ਹੋਏ ਸੀ ਅਹ ਇਸਤਰੀਆਂ ਦੇ ਖਿਲਾਫ,
ਜੀ ਜੀ। ਜੀ।
ਫੀਮੇਲ ਦੇ ਖਿਲਾਫ। ਉਹੀ ਵੱਧ ਕੇ ਦੋ ਹਜ਼ਾਰ ਇੱਕੀ ਦੇ ਵਿੱਚ ਨੌਂ ਸੌ ਅਠਾਈ ਹੋ ਗਿਆ। ਦੋ ਹਜ਼ਾਰ ਬਾਈ ਵਿੱਚ ਇਹ ਚੌਦਾਂ ਸੌ ਅਠਤਾਲੀ ਹੋ ਗਿਆ। ਹਰ ਸਾਲ ਇਹਦਾ ਗ੍ਰਾਫ ਵਧੀ ਜਾ ਰਿਹਾ।
ਗਰਾ- ਉਹ ਬਿਲਕੁਲ।
ਹੁਣ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਔਰ ਇਸ ਵੇਲੇ ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਲੈ ਕੇ, ਠੀਕ ਹੈ, ਹੁਣ ਤੱਕ ਚਾਰ ਸੌ ਸੱਤ ਫੀਮੇਲ ਪਕੜੀਆਂ ਗਈਆਂ ਜਿਨ੍ਹਾਂ ਤੇ ਪਰਚੇ ਹੋਏ ਨੇ। ਔਰ ਤਕਰੀਬਨ ਜਿਹੜੇ ਬੱਚਿਆਂ ਦੀ ਅਸੀਂ ਗੱਲ ਕਰੀਏ, ਜਿਨ੍ਹਾਂ ਨੂੰ ਅਸੀਂ ਇਨਫੈਂਟ ਵੀ ਕਹਿ ਦਿੰਦੇ ਆ, ਛੋਟੇ ਬੱਚੇ, ਉਹਨਾਂ ਦੇ ਵਿੱਚ ਤਕਰੀਬਨ ਅਠਾਰਾਂ ਸਾਲ ਦੀ ਘੱਟ ਉਮਰ ਦੇ ਬੱਚੇ ਅਪਰੋਕਸੀਮੇਟਲੀ ਚੌਦਾਂ ਕੇ ਪੰਦਰਾਂ ਬੱਚੇ ਫੜੇ ਗਏ ਨੇ।
ਜੀ। ਜੀ।
ਕਿ ਜਿਹੜਾ ਕਿ ਆਉਣ ਵਾਲਾ ਸਮਾਂ ਸਾਡੇ ਪੰਜਾਬ ਵਾਸਤੇ ਮਾੜਾ ਹੈ, ਕਿਉਂਕਿ ਸਾਨੂੰ ਇਹਦੀ ਮਿਲ ਜੁਲ ਕੇ ਰੋਕਥਾਮ ਕਰਨੀ ਪਏਗੀ, ਨਹੀਂ ਤਾਂ ਇਹਦੇ ਨਤੀਜੇ ਬਹੁਤ ਮਾੜੇ ਨਿਕਲਣਗੇ ਪੰਜਾਬ ਵਾਸਤੇ।
ਕਿਆ ਇਹਨਾਂ ਦੀ ਮਹਿਲਾਵਾਂ ਜਿਸ ਤਰ੍ਹਾਂ ਜਿਸ ਤਰੀਕੇ ਨਾਲ ਜੋ ਅੰਕੜੇ ਆ ਤੁਸੀਂ ਦੱਸ ਰਹੇ ਹੋ, ਕਿਆ ਇਹਨਾਂ ਤੇ ਕੋਈ ਹੋਰ ਤਰੀਕੇ ਨਾਲ ਰੋਕ ਨਹੀਂ ਲਗਾਈ ਜਾ ਸਕਦੀ? ਇੱਕ ਬੰਨੇ ਅੱਜ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਉੱਦਮ ਮਹਿਲਾਵਾਂ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਜਿਹੜੀਆਂ ਮਹਿਲਾਵਾਂ ਆਟੋ ਚਲਾ ਰਹੀਆਂ ਨੇ, ਆਪਣੇ ਘਰ ਦਾ ਗੁਜ਼ਾਰਾ ਕਰਵਾਉਣ ਕਰ- ਆਪਣੇ ਪਰਿਵਾਰ ਦੇ ਅਹ, ਜਿਹੜਾ ਘਰ ਦਾ ਗੁਜ਼ਾਰਾ ਕਰਨ ਦੇ ਲਈ ਆਟੋ ਚ ਰਿਕਸ਼ਾ ਚਲਾ ਰਹੀਆਂ ਨੇ, ਹੋਰ ਕਈ ਕੰਮ ਨੇ ਜਿਹੜੇ ਕਰ ਰਹੀਆਂ ਨੇ। ਇੱਕ ਤਰਫ ਅਸੀਂ ਕਹਿੰਦੇ ਕਿ ਮਹਿਲਾਵਾਂ ਹੁਣ ਕਿਸੇ ਤੋਂ ਘੱਟ ਨਹੀਂ ਹੈ ਔਰ ਦੂਸਰੀ ਤਰਫ ਇਸ ਤਰ੍ਹਾਂ ਦੀਆਂ ਜਿਹੜੀਆਂ ਮਹਿਲਾਵਾਂ ਸਮਾਜ ਦੇ ਵਿੱਚ ਜਿਹੜੀਆਂ ਵਿਚਰੀਆਂ ਨੇ, ਨਸ਼ੇ ਦੀਆਂ ਖੇਪਾਂ ਜਿਹੜੀਆਂ ਨੇ ਬਾਰਡਰ ਪਾਰ ਤੋਂ ਜਿਹੜੀਆਂ ਲਿਆ ਰਹੀਆਂ ਨੇ, ਤਸਕਰੀ ਕਰ- ਨਸ਼ੇ ਦੇ ਵਿੱਚ ਤਸਕਰੀ ਆ, ਤ- ਅਹ ਤਸਕਰੀ ਵਿੱਚ ਉਹ ਇਨਵੋਲਵ ਨੇ ਜਾਂ ਹਥਿਆਰਾਂ ਦੀ ਤਸਕਰੀ ਦੇ ਵਿੱਚ ਇਨਵੋਲਵ ਨੇ।
ਮੁਕੇਸ਼ ਜੀ, ਇਹਦੀ ਗੱਲ ਪਤਾ ਕੀ ਹੈ ਇੱਕ ਜਿਹੜਾ ਕਲਚਰ ਹੈ ਨਾ ਸਾਡਾ, ਚੇਂਜ ਹੁੰਦਾ ਜਾ ਰਿਹਾ।
ਜੀ।
ਜਿਹੜਾ ਮਿਹਨਤ ਵਾਲਾ ਕਲਚਰ ਹੈ ਨਾ, ਉਹ ਘਟਦਾ ਜਾ ਰਿਹਾ ਪੰਜਾਬ ਵਿੱਚ। ਹੁਣ ਅਸੀਂ ਪੰਜਾਬ ਦੇ ਵਿੱਚ ਕੋਈ ਪਿੰਡਾਂ ਵਿੱਚ ਸਾਡੇ ਕਿਸਾਨ ਭਰਾ ਯੂਪੀ ਤੇ ਬਿਹਾਰ ਦੇ ਭਈਆਂ ਦੀ ਵੇਟ ਕਰਦੇ ਨੇ, ਆਉਣ ਤੇ ਖੇਤੀ।
ਬਿਲਕੁਲ।
ਠੀਕ ਹੈ ਨਾ?
ਬਿਲਕੁਲ ਬਿਲਕੁਲ।
ਕਿਉਂਕਿ ਜਿਹੜਾ ਪੈਸੇ ਦਾ ਲਾਲਚ ਉਹ ਵੱਧਦਾ ਜਾ ਰਿਹਾ, ਠੀਕ ਹੈ, ਖਾਹਿਸ਼ਾਂ ਵੀ ਵੱਧਦੀਆਂ ਜਾ ਰਹੀਆਂ, ਬੱਚਿਆਂ ਦੀਆਂ ਖਾਹਿਸ਼ਾਂ ਵੀ ਵੱਧਦੀਆਂ ਜਾ ਰਹੀਆਂ, ਪਰ ਅਸੀਂ ਕਿੱਥੇ ਸਟੈਂਡ ਕਰਾਂਗੇ ਅਲਟੀਮੇਟਲੀ? ਹੁਣ ਤੁਸੀਂ ਇਹ ਗੱਲ ਕਹੀ ਕਿ ਮਹਿਲਾ ਦਿਵਸ ਦੇ ਉੱਤੇ, ਠੀਕ ਹੈ,
ਉੱਤਮ ਮਹਿਲਾ ਦਿਵਸ ਮਨਾਇਆ ਗਿਆ।
ਉੱਤਮ ਮਹਿਲਾ ਦਿਵਸ, ਉਹਦੇ ਵਿੱਚ ਦੇਖੋ ਕਿ ਜਿਹੜੀਆਂ ਆਟੋ ਰਿਕਸ਼ਾ ਚਲਾਉਂਦੀਆਂ ਨੇ, ਮਿਹਨਤ ਕਰਦੀਆਂ ਨੇ, ਪਰ ਫਾਸਟ ਅਰਨ ਮਨੀ ਕਿੱਥੋਂ ਆਣੀ ਹੈ?
ਜੀ।
ਧਿਆਨ ਇਸ ਪਾਸੇ ਜਾਂਦਾ ਹੈ ਕਿ ਜਲਦੀ ਜਲਦੀ ਬਸ ਪੈਸਾ ਆ ਜਾਏ ਤੇ ਅਸੀਂ ਹਾਂ, ਬਿਲਕੁਲ ਠੀਕ ਹੈ।
ਰਾਤੋਂ ਰਾਤ ਅਮੀਰ ਹੋ।
ਉਹ ਜਿਹੜਾ ਲਾਲਚ ਹੀ ਸਾਡੇ ਪੰਜਾਬ ਨੂੰ ਇਸ ਵੇਲੇ ਮਾਰਦਾ ਪਿਆ। ਕੁਝ ਸਾਡੇ ਜਿਹੜੀਆਂ ਫ- ਅਹ ਹੈਗੀਆਂ ਨੇ, ਅਹ ਕੀ ਕਹਾਂਗਾ ਉਹਨੂੰ, ਏਜੰਸੀਜ਼, ਠੀਕ ਹੈ, ਉਹ ਵੀ ਸਾਡੇ ਪੰਜਾਬ ਨੂੰ ਡੁਬਾਉਣ ਤੇ ਲੱਗੇ।
ਜੀ।
ਅਸੀਂ ਤੇ ਦੇਖੋ ਪਿਛਲੇ ਸੱਠ ਸੱਤਰ ਸਾਲ ਤੋਂ ਡੁੱਬਦੇ ਹੀ ਪਏ ਆ। ਪਹਿਲੇ ਅੱਤਵਾਦ ਦੇ ਆ, ਅੱਤਵਾਦ ਖਤਮ ਹੋਇਆ, ਸਾਡਾ ਪੰਜਾਬ ਦਾ ਕਿੰਨਾ ਜਵਾਨੀ ਖਤਮ ਹੋ ਗਈ, ਮੁੰਡਾ ਮਰ ਗਿਆ।
ਜੀ।
ਤੇ ਉਸ ਤੋਂ ਬਾਅਦ ਇੱਥੇ ਵੈਪਨਸ ਦੀ ਤਸਕਰੀ ਸਟਾਰਟ ਹੋ ਗਈ, ਫਿਰ ਨਸ਼ੇ ਦੀ ਤਸਕਰੀ ਸਟਾਰਟ ਹੋ ਗਈ, ਤੇ ਅਲਟੀਮੇਟਲੀ ਕੀ ਹੋਇਆ, ਜਿਹੜਾ ਜਵਾਨੀ ਸੀ ਉਹ ਤੇ ਸਾਰੀ ਬਾਹਰ ਜਾ ਰਹੀ ਹੈ ਪੰਜਾਬ ਛੱਡ ਕੇ, ਤੇ ਪੰਜਾਬ ਵਿੱਚ ਕੀ ਰਹਿ ਗਿਆ? Ultimately Punjab become a old age home. ਇੱਥੇ ਸਾਡੇ ਵਰਗੇ ਹੁਣ ਬੁੱਢੇ ਬੁੱਢੇ ਰਹਿ ਜਾਣੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕ੍ਰਿਸਚਨ ਵੀ ਵੱਧ ਜਾਣੇ, ਮੁਸਲਮਾਨ ਵੀ ਵੱਧ ਜਾਣੇ, ਸਿੱਖਾਂ ਦੀ ਗਿਣਤੀ ਵੀ ਘਟ ਜਾਣੀ ਹੈ, ਹਿੰਦੂਆਂ ਦੀ ਗਿਣਤੀ ਵੀ ਘਟ ਜਾਣੀ ਹੈ।
ਜੀ।
ਜਿਹੜਾ ਪੰਜਾਬ ਪਹਿਲਾਂ ਸੀ ਨਾ, ਜਿਹਨੂੰ ਅਸੀਂ ਖੁਸ਼ਹਾਲ ਪੰਜਾਬ, ਅੱਜ ਵੀ ਅਸੀਂ ਉਹਨੂੰ ਦੁਬਾਰਾ ਰਿਵਾਈਜ਼ ਕਰ ਸਕਦੇ ਹਾਂ, ਪਰ ਇਹਦੇ ਵਿੱਚ ਸਾਨੂੰ ਸੈਂਟਰ ਗਵਰਨਮੈਂਟ ਦੀ ਵੀ ਮਦਦ ਦੀ ਲੋੜ ਹੈ। ਸੈਂਟਰ ਗਵਰਨਮੈਂਟ ਸਿਰਫ ਇਹ ਸੋਚ ਕੇ ਨਾ ਚੱਲੇ ਕਿ ਮੈਂ ਉਸੇ ਸਟੇਟ ਨੂੰ ਸਪੋਰਟ ਕਰਨੀ ਜਿੱਥੇ ਮੇਰੀ ਸਰਕਾਰ ਹੈ। No doubt double engine government ਹੋਵੇ ਤਾਂ ਉੱਥੇ ਬੈਨੀਫਿਟ ਜ਼ਿਆਦਾ ਹੁੰਦਾ, ਪਰ ਜੇ ਅਸੀਂ ਸੈਂਟਰ ਗਵਰਨਮੈਂਟ ਨੂੰ ਇੱਕ ਪਿਓ ਮੰਨ ਕੇ ਚੱਲਦੇ ਹਾਂ, ਠੀਕ ਹੈ, ਤੇ ਜਿਹੜਾ ਪਿਓ ਹੈ ਨਾ, ਉਹ ਬੱਚੇ ਦੇ ਨਾਲ ਨਾ ਰਾਈਟ ਲੈਫਟ ਕਦੇ ਨਹੀਂ ਕਰਦਾ।
ਬਿਲਕੁਲ।
ਠੀਕ ਹੈ, ਕਿ ਨਹੀਂ ਮੈਂ ਉਹਨੂੰ ਜ਼ਿਆਦਾ ਪਿਆਰ ਕਰਦਾ, ਉਹਨੂੰ ਘੱਟ ਪਿਆਰ ਕਰਦਾ। ਸਗੋਂ ਇਹਦੇ ਵਿੱਚ ਸੈਂਟਰ ਗਵਰਨਮੈਂਟ ਨੂੰ ਫਾਇਦਾ ਮਿਲੇਗਾ। ਜੇ ਸੈਂਟਰ ਗਵਰਨਮੈਂਟ ਇਹ ਚੀਜ਼ਾਂ ਸੋਚ ਕੇ ਚੱਲੇਗੀ ਤੇ ਉਹਦੇ ਨਾਲ ਕੀ ਹੈ ਕਿ ਲੋਕਾਂ ਦਾ ਜਿਹੜਾ ਝੁਕਾਅ ਹੈ, ਜੇ ਅੱਜ ਸਪੋਜ਼ ਕਰ ਲਓ ਮੰਨ ਕਿ ਅੱਜ ਬੀਜੇਪੀ ਸਰਕਾਰ ਹੈ, ਲੋਕਾਂ ਦਾ ਤਾਂ ਝੁਕਾਅ ਬੀਜੇਪੀ ਵੱਲ ਵਧੇਗਾ। ਅਸੀਂ ਲੜਾਈ ਵਾਲੀ ਪਾਲਿਸੀ ਕਿਉਂ ਅਪਣਾਉਂਦੇ ਹਾਂ ਕਿ ਕੱਟੋ ਤੇ ਹਾਂਜੀ ਰਾਜ ਕਰੋ? ਉਹ ਵਾਲਾ ਕੰਮ ਨਹੀਂ ਹੋਣਾ ਚਾਹੀਦਾ। ਫਿਰ ਇਲੈਕਸ਼ਨ ਹੋਵੇ, ਉਹਦੀ ਕੋਈ ਪ੍ਰੋਬਲਮ ਨਾ ਆਵੇ, ਲੋਕੀ ਹੱਸ ਕੇ ਆਪਣੇ ਆਪ ਕਹਿੰਦੇ, ਯਾਰ ਇਹ ਰਾਜਨੀਤਿਕ ਜਿਹੜੀ ਪਾਰਟੀ ਨਾ, ਇਹ ਸਭ ਤੋਂ ਵਧੀਆ ਹੈ।
ਮੇਰਾ ਇੱਕ ਲਾਸਟ ਸਵਾਲ ਹੈ, ਕਿਉਂਕਿ ਸਮੇਂ ਇਜਾਜ਼ਤ ਨਹੀਂ ਦਿੰਦਾ ਕਿ ਅਸੀਂ ਅਹ, ਇਸ ਵਾਰਤਾਲਾਪ ਨੂੰ ਹੋਰ ਲੰਬਾ ਖਿੱਚੀਏ। ਪੰਜਾਬ 'ਚ ਨਸ਼ਾ ਜ਼ਿਆਦਾ ਹੈ ਜਾਂ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ? ਜਦ ਕਿ ਪੂਰੇ ਵਰਲਡ ਦੇ ਵਿੱਚ ਹੀ ਨਸ਼ਾ ਹੈ ਜਿਹੜਾ, ਪੂਰੇ ਅਹ, ਨਸ਼ਾ ਪੂਰੇ ਵਰਲਡ ਦੇ ਵਿੱਚ ਜਿਹੜਾ ਉਹ ਵੇਖਣ ਨੂੰ ਮਿਲਦਾ ਹੈ। ਅਗਰ ਗੱਲ ਕਰੀਏ ਇੰਡੀਆ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਨਸ਼ਾ ਜਿਹੜਾ ਹੈ ਉਹ ਹ- ਬੜੇ ਵੱਡੇ ਪੱਧਰ ਤੇ ਵੇਖਣ ਨੂੰ ਮਿਲ ਜਾਂਦਾ ਹੈ ਔਰ ਉੱਥੇ ਜਿਹੜਾ ਨਸ਼ਾ ਹੈ, ਉਹ ਨਸ਼ਾ ਜਿਹੜਾ ਕੋਸਟਲੀ ਨਸ਼ਾ ਹੈ। ਅਗਰ ਗੁਜਰਾਤ ਦੀ ਗੱਲ ਕਰੀਏ, ਉਧਰ ਵੀ ਨਸ਼ਾ ਹੈ, ਹਰਿਆਣੇ 'ਚ ਵੀ ਨਸ਼ਾ ਹੈ, ਫਿਰ ਪੰਜਾਬ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਬਾਰ-ਬਾਰ?
ਕਿ ਜੀ ਸਾਰੇ ਹਿੰਦੁਸਤਾਨ ਦੇ ਵਿੱਚ ਨਸ਼ਾ ਹੋਇਆ। ਹਿੰਦੁਸਤਾਨ ਨੂੰ ਛੱਡੋ, ਵਰਲਡ ਦੀ ਹਰ ਇੱਕ ਜਗ੍ਹਾ ਤੇ ਨਸ਼ਾ ਹੈ।
ਜੀ
ਕਿਸੇ ਜਗ੍ਹਾ ਤੇ ਵੱਧ ਹੈ, ਕਿਸੇ ਜਗ੍ਹਾ ਤੇ ਘੱਟ ਹੈ।
ਜੀ
ਸਾਡੇ ਪੰਜਾਬ ਦੇ ਵਿੱਚ ਨਸ਼ਾ ਤਾਂ ਜ਼ਿਆਦਾ ਹੈ ਕਿਉਂਕਿ ਇਹਨੂੰ ਜਿਹੜੀ ਨਾਲ ਦੀ ਸਾਡੀ ਅਹ, ਸਾਡਾ ਮੁਲਕ ਹੈ ਪਾਕਿਸਤਾਨ, ਉਹ ਬਰਬਾਦ ਕਰਨਾ ਚਾਹੁੰਦਾ ਹੈ। ਮੇਨ ਚੀਜ਼ ਇਹ ਆ, ਜਦੋਂ ਅਸੀਂ
ਜੀ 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 ਪਰ ਗੁਜਰਾਤ ਗੁਜਰਾਤ ਵੱਲੋਂ ਵੀ ਅਹ, ਜਿਹੜਾ ਵਾ ਪਿੱਛੇ ਫੜੇ ਗਏ ਸੀ, ਕੰਟੇਨਰ ਫੜੇ ਗਏ ਸੀ।
ਦੇਖੋ, ਗੁਜਰਾਤ, ਰਾਜਸਥਾਨ, ਠੀਕ ਹੈ, ਜਿਹੜੇ ਜਿਹੜੇ ਪਾਸੇ ਪਾਕਿਸਤਾਨ ਦਾ ਕੋਈ ਬਾਰਡਰ ਲੱਗਦਾ, ਉੱਥੋਂ ਸਮਗਲਿੰਗ ਹੋਣੀ ਹੋਣੀ ਹੈ।
ਜੀ।
ਉਹਨੂੰ ਰੋਕਿਆ ਨਹੀਂ ਜਾ ਸਕਦਾ। ਜਿੰਨਾ ਤੱਕ ਅਹ, ਅਸੀਂ ਜਿੰਨੀਆਂ ਮਰਜ਼ੀ ਕੋਸ਼ਿਸ਼ ਕਰ ਲੈ, ਜਿੰਨਾ ਸੈਂਟਰ ਗਵਰਨਮੈਂਟ ਜਿੰਨੇ ਅੱਜ ਉਹ ਕਦਮ ਪੁੱਟ ਰਹੀ ਹੈ, ਇਸ ਤੋਂ ਡਬਲ, ਟ੍ਰਿਪਲ, ਫਾਈਵ ਟਾਈਮ ਕਦਮ ਨਹੀਂ ਪੁੱਟੇਗੀ, ਓਨੇ ਤੱਕ ਇਸ ਚੀਜ਼ ਨੂੰ ਨੱਥ ਪਾਉਣਾ ਬੜਾ ਹੀ ਮੁਸ਼ਕਲ ਹੈ।
ਮੈਂ ਉਹੀ ਚੀਜ਼,
ਹੁਣ ਮੈਂ ਤੁਹਾਨੂੰ ਇਹਦੇ 'ਚ ਇੱਕ ਚੀਜ਼ ਹੋਰ ਦੱਸਣਾਗਾ। ਅਹ ਮੇਰੇ ਕੋਲ ਇੱਕ ਅੰਕੜਾ ਹੈ ਕਿ ਦੋ ਹਜ਼ਾਰ ਵੀਹ ਤੋਂ ਲੈ ਕੇ ਅਹ, ਦੋ ਹਜ਼ਾਰ ਬਾਈ ਦੇ ਵਿੱਚ ਅਠਾਸੀ ਪਰਸੈਂਟ ਇਨਕਰੀਜ਼ ਹੋਇਆ ਨਸ਼ਾ, ਅਠਾਸੀ ਪਰਸੈਂਟ।
ਅਠਾਸੀ ਪਰਸੈਂਟ
ਜੀ, ਇਹ ਛੋਟਾ ਅੰਕੜਾ ਨਹੀਂ ਹੈ।
ਬਹੁਤ ਵੱਡਾ ਅੰਕੜਾ ਹੈ, ਡਾਕਟਰ ਸਾਹਿਬ।
ਠੀਕ ਹੈ। ਹੁਣ ਜੇ ਅਸੀਂ ਸ਼ਹਿਰਾਂ ਵਾਈਜ਼ ਦੇਖੀਏ ਤੇ ਅਸੀਂ ਸੋਚਦੇ ਸੀ ਕਿ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਜ਼ਿਆਦਾ ਕੇਸਿਸ ਹੋਣਗੇ ਫੀਮੇਲ ਅਰੈਸਟ ਦੇ, ਪਰ ਫੀਮੇਲ ਅਰੈਸਟ ਦੇ ਜਿਹੜੇ ਕੇਸਿਸ ਸਭ ਤੋਂ ਜ਼ਿਆਦਾ ਹੁਸ਼ਿਆਰਪੁਰ ਦੇ ਵਿੱਚ ਹੋਏ, ਤਰਤਾਲੀ ਕੇਸ।
ਜੀ। ਓਕੇ।
ਠੀਕ ਹੈ। ਨੰਬਰ ਦੋ ਤੇ ਆਇਆ ਸੰਗਰੂਰ। ਹਾਲੇ ਉਸ ਹਿਸਾਬ ਨਾਲ ਅਸੀਂ ਦੇਖੀਏ, ਅੰਮ੍ਰਿਤਸਰ ਤੇ ਅੰਮ੍ਰਿਤਸਰ ਰੂਰਲ ਨੂੰ ਅਸੀਂ ਮਿਲਾ ਲਈਏ, ਅਹ, ਅੰਮ੍ਰਿਤਸਰ ਦੇ ਚੌਦਾਂ ਨੇ ਤੇ ਅੰਮ੍ਰਿਤਸਰ ਰੂਰਲ ਦੇ ਪੰਜ ਨੌਂ ਨੇ ਕੇਸਿਸ, ਠੀਕ ਹੈ, ਜਿਹੜੀ ਕਿ ਗਿਣਤੀ ਬੜੀ ਘੱਟ ਹੈ।
ਬਹੁਤ ਘੱਟ ਹੈ ਔਰ ਬਿਲਕੁਲ ਅਹ, ਪ- ਨਾਲ ਲੱਗਦਾ ਬਾਰਡਰ ਹੈ, ਬਾਰਡਰ ਤੇ ਹੈ।
ਠੀਕ ਹੈ। ਬਿਲਕੁਲ ਬਾਰਡਰ ਤੇ ਲੱਗਦਾ। ਮੈਂ ਪਾਰਟਿਕੂਲਰ ਫੀਮੇਲਸ ਦੀ ਗੱਲ ਕਰ ਰਿਹਾ।
ਜੀ ਜੀ।
ਜਿੰਨਾ ਅਸੀਂ ਅੱਗੇ ਜਾਂਦੇ ਜਾਂਦੇ ਆ, ਫੀਮੇਲਸ ਦਾ ਕ੍ਰਾਈਮ ਵਧੀ ਜਾਂਦਾ ਹੈ। ਇੱਥੋਂ ਪਾਸ ਆਊਟ ਕਰ ਦਿੱਤਾ ਜਾਂਦਾ ਹੈ ਮੇਲ ਜਿਹੜੇ ਸਮਗਲਰਸ ਦੇ ਥਰੂ ਜਾਂ ਜਿਹੜੇ ਕੈਰੀਅਰਸ ਹੁੰਦੇ ਨੇ, ਉਹ ਲੈ ਜਾਂਦੇ ਨੇ। ਅੱਗੋਂ ਫਿਰ ਉਹਨੂੰ ਡਿਸਟ੍ਰੀਬਿਊਟ ਕੀਤਾ ਜਾਂਦਾ ਹੈ ਫੀਮੇਲ, ਕਿ ਜੇ ਕਿਸੇ ਦੂਸਰੇ ਸ਼ਹਿਰ ਲੈ ਕੇ ਜਾਣਾ ਜਾਂ ਦੂਸਰੇ ਸਟੇਟ ਵਿੱਚ ਲੈ ਕੇ ਜਾਣਾ ਤੇ ਲਿਜਾਣ ਦੇ ਵਿੱਚ ਕਿਸੇ ਨੂੰ ਸ਼ੱਕ ਨਾ ਹੋਵੇ।
ਜੀ।
ਠੀਕ ਹੈ। ਮੈਂ ਇਹੋ ਚੀਜ਼ ਸਮਝ ਸਕਦਾ, ਜਦੋਂ ਮੇਰੇ ਕੋਲ ਡਾਟਾ ਆਇਆ ਤਾਂ ਮੈਂ ਦੇਖ ਕੇ ਹੈਰਾਨ ਹੋਇਆ ਕਿ ਹੁਸ਼ਿਆਰਪੁਰ ਵਿੱਚ ਤਰਤਾਲੀ, ਸੰਗਰੂਰ ਵਿੱਚ ਤੇਤੀ, ਜਲੰਧਰ ਰੂਰਲ ਦੇ ਵਿੱਚ ਅਠਾਈ ਕੇਸ, ਲੁਧਿਆਣਾ ਸਤਾਈ।
ਸੋ ਸਾਨੂੰ ਪੰਜਾਬ ਨੂੰ ਇਸ ਵੇਲੇ ਬਚਾਉਣ ਦੀ ਲੋੜ ਹੈ ਤੇ ਇਹਦੇ ਵਿੱਚ ਸਾਡੇ ਡੀਜੀਪੀ ਸਾਹਿਬ ਦਾ ਮੁੱਖ ਰੋਲ ਅਦਾ ਕਰ ਰਹੇ ਨੇ। ਭਗਵੰਤ ਮਾਨ ਸੀਐਮ ਸਾਹਿਬ ਦੇ ਕਹਿਣ ਦੇ ਉੱਤੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਕਰ ਰਹੇ ਨੇ, ਤੇ ਉਹਦੇ ਵਿੱਚ ਹੋਰ ਵੀ ਇਹਦੇ ਵਿੱਚ ਬੜੇ ਅੱਛੇ ਕਦਮ ਪੁੱਟਣੇ।
ਜੀ
ਥੋੜ੍ਹੇ ਜਿਹੇ ਅਹ, ਜਿਹੜੇ ਸਾਡੇ ਡੀ ਐਡਿਕਸ਼ਨ ਸੈਂਟਰ ਹੈ, ਕਈ ਵਾਰੀ ਉਹਨਾਂ ਦੇ ਅੰਦਰ ਵੀ ਨਸ਼ਾ ਮਿਲ ਜਾਂਦਾ।
ਜੀ।
ਉਹਨਾਂ ਤੇ ਵੀ ਨਿਗਾਹ ਰੱਖਣੀ ਚਾਹੀਦੀ ਕਿ ਕਿਆ ਕਿਹੜੇ ਇਹੋ ਜਿਹੇ ਸੈਂਟਰ ਹੈਗੇ ਜਿੱਥੇ ਇਹ ਪ੍ਰੋਬਲਮ ਆਉਂਦੀ ਆ।
ਜੀ ਡਾਕਟਰ ਸਾਹਿਬ, ਸ਼ੁਕਰੀਆ ਸਾਡੇ ਨਾਲ ਗੱਲ ਗੱਲ ਕਰਨ ਦੇ ਲਈ।
Thank you ਜੀ।
ਜੀ ਬਿਲਕੁਲ, ਅ, ਨਸ਼ਾ ਜਿਹੜਾ ਹੈ ਇਸ ਸਮੇਂ ਉਹ ਨਾਸੂਰ ਜਿਹੜਾ ਉਹ ਬਣ ਚੁੱਕਾ ਹੈ। ਨਸ਼ਾ ਜਦ ਕਿ ਪੂਰੇ ਦੇਸ਼ ਦੇ ਵਿੱਚ ਨਸ਼ਾ ਜਿਹੜਾ ਉਹ ਵੇਖਣ ਨੂੰ ਮਿਲਦਾ ਹੈ, ਪਰ ਪੰਜਾਬ ਸਰਹੱਦੀ ਖੇਤਰ ਹੋਣ ਦੇ ਕਰਕੇ, ਕਿਉਂਕਿ ਬਿਲਕੁਲ ਅਗਰ ਅੰਮ੍ਰਿਤਸਰ ਦੀ ਗੱਲ ਕੀਤੀ ਹੈ, ਬਿਲਕੁਲ ਨਾਲ ਹੀ ਲੱਗਦਾ ਬਾਰਡਰ ਹੈ, ਔਰ ਮਹਿਲਾਵਾਂ ਦੀ ਜਿਸ ਤਰ੍ਹਾਂ ਦੇ ਨਾਲ ਜੋ ਕੇਸਿਸ ਵਧ ਰਹੇ ਨੇ, ਡਾਕਟਰ ਸਿੰਘ ਉਹਨਾਂ ਨੇ ਵੀ ਸਾਨੂੰ ਦੱਸਿਆ ਕਿ ਜਿਸ ਤਰੀਕੇ ਦੇ ਨਾਲ ਅੰਕੜਿਆਂ ਦੇ ਨਾਲ ਦੱਸਿਆ ਗਿਆ ਕਿ ਜਿਸ ਤਰੀਕੇ ਨਾਲ ਮਹਿਲਾਵਾਂ ਦੀ ਗਿਣਤੀ ਜਿਹੜੀ ਹੈ ਉਹ ਹਰ ਸਾਲ ਪਰ ਸਾਲ ਜਿਹੜੀ ਹੈ ਵੱਧਦੀ ਚਲੀ ਜਾ ਰਹੀ ਹੈ, ਇੱਕ ਵੱਡੀ ਚਿੰਤਾ ਦਾ ਜਿਹੜਾ ਵਿਸ਼ੇ ਹੈ। ਤੁਸੀਂ ਦੇਖਦੇ ਰਹੋ Punjab Bharat Times, ਮੁਕੇਸ਼ ਬਾਵਾ, ਅੰਮ੍ਰਿਤਸਰ।